ਪਰਮਾਤਮਾ ਦੇ ਦੀਦਾਰ ਕਰਨ ਦੀ ਤੜਫ ਕਿੰਨੀ ਕੁ ਹੋਵੇ। ਤੇ ਫਿਰ ਕਹਿੰਦੇ ਆ, ਜੈਸੇ ਤੂੰ ਪਪੀਹਾ ਪ੍ਰੇ ਪ੍ਰੇ ਟੇਰ ਹੀਰੈ ਬੂੰਦ। ਕਹਿੰਦੇ ਜਿਵੇਂ ਬਾਬੀਹਾ ਪਿਰੋ ਪਿਰੋ ਕਰਦਾ ਤੇ ਲੋਚਦਾ ਆ ਸਵਾਂਤੀ ਬੂੰਦ ਨੂੰ, ਉਹਦਾ ਪਿਰੋ ਪਿਰੋ ਕਰਨਾ ਹੀ ਸਵਾਂਤੀ ਬੂੰਦ ਲਈ ਹੈ। ਸਵਾਂਤੀ ਬੂੰਦ ਤੋਂ ਬਗੈਰ ਉਹਦਾ ਬੋਲਣਾ, ਉਹਦਾ ਚਿਤਵਣਾ ਕੁਝ ਵੀ ਨਹੀਂ। ਤੇ ਚਿਤਵਦਿਆਂ ਹੋਇਆਂ, ਪਿਰੋ ਪਿਰੋ ਕਰਦਿਆਂ ਹੋਇਆਂ ਉਹ ਸਵਾਂਤੀ ਬੂੰਦ ਉਸ ਨੂੰ ਪ੍ਰਾਪਤ ਹੁੰਦੀ ਏ, ਉਹਦੇ ਦੀਦਾਰ ਕਰਦਾ ਹੈ। ਭਾਈ ਸਾਹਿਬ ਕਹਿੰਦੇ ਨੇ, ਵੈਸੇ ਪਤ ਬ੍ਰਤਾ ਪਤ ਬ੍ਰਤ ਪ੍ਰਤ ਪਾਲ ਹੈ। ਇਸੇ ਤਰ੍ਹਾਂ ਆਪਣੇ ਦੰਪਤੀ ਜੀਵਨ ਨੂੰ ਬਸਰ ਕਰਦਿਆਂ ਹੋਇਆਂ ਆਪਣੇ ਸੰਸਾਰ ਨੂੰ, ਪਰਿਵਾਰਕ ਜ਼ਿੰਮੇਵਾਰੀਆਂ ਨੂੰ ਨਿਭਾਉਂਦਿਆਂ ਹੋਇਆਂ ਸੁਹਾਗਵਤੀ ਬੀਬੀ ਆਪਣੇ ਮਾਲਕ ਨੂੰ, ਆਪਣੇ ਖਾਵੰਦ ਨੂੰ, ਆਪਣੇ ਪਤੀ ਨੂੰ ਚਿਤਵਦੀ। ਜਿਵੇਂ ਸਵਾਂਤੀ ਬੂੰਦ ਤੋਂ ਬਗੈਰ ਬਬੀਹੇ ਦੇ ਬੋਲਣ ਦਾ, ਉਡਾਰੀ ਮਾਰਨ ਦਾ, ਇੱਧਰ ਉੱਧਰ ਨੂੰ ਉੱਡ ਕੇ ਜਾਣ ਦਾ ਜਾਂ ਬੁਲੰਦੀ ਨੂੰ ਛੋਹਣ ਦਾ ਕੋਈ ਪ੍ਰਯੋਜਨ ਨਹੀਂ। ਇੱਕੋ ਪ੍ਰਯੋਜਨ, ਇੱਕੋ ਖਿਆਲਾਤ ਤੇ ਸ਼ਾਂਤੀ ਬੂੰਦ ਮਿਲ ਜਾਏ। ਆਪਣਾ ਜੀਵਨ ਨਿਭਾਉਂਦਿਆਂ ਹੋਇਆਂ ਆਪਣੇ ਮਾਲਕ ਨੂੰ ਪੁਕਾਰਦੀ ਉਹ ਬੀਬੀ। ਭਾਈ ਸਾਹਿਬ ਕਹਿੰਦੇ ਨੇ, ਇਸੇ ਤਰ੍ਹਾਂ ਸੰਸਾਰੀ ਜੀਵਨ ਬਸਰ ਕਰਦਿਆਂ, ਸੰਸਾਰ ਘਰ ਵਿੱਚ ਰਹਿੰਦਿਆਂ ਹੋਇਆਂ, ਜਿਸ ਤਰ੍ਹਾਂ ਸੰਸਾਰੀ ਬੀਬੀ ਦਾ ਮਾਲਕ ਦੂਰ ਗਿਆ ਹੋਵੇ, ਪਤੀ ਘਰੇ ਨਾ ਹੋਵੇ ਤੇ ਉਡੀਕਵਾਨ ਹੈ, ਦਰਵਾਜ਼ਾ ਉਵੇਂ ਖੜਕ ਜਾਵੇ, ਖਟਖਟਾ ਜਾਵੇ ਹਵਾ ਨਾਲ ਵੀ, ਤੇ ਭੱਜ ਕੇ ਖਿਆਲ ਬਣਦਾ ਹੈ ਕਿ ਮੇਰਾ ਪਤੀ ਆ ਗਿਆ। ਭਾਈ ਗੁਰਦਾਸ ਸਾਹਿਬ ਕਹਿੰਦੇ ਨੇ, ਸੰਸਾਰ ਵਿੱਚ ਰਹਿੰਦਿਆਂ ਜੀਵ ਵੀ ਜਿੱਧਰ ਕਿੱਧਰ ਨਜ਼ਰ ਮਾਰਦਾ ਹੈ, ਮਾਲਕ ਪ੍ਰਸਤ, ਮਾਲਕ ਨਾਲ ਜੁੜਿਆ, ਮਾਲਕ ਦੀ ਆਸ਼ ਵਾਲਾ, ਉਹ ਜਿੱਧਰ ਕਿੱਧਰ ਵੀ ਔਰ ਨਜ਼ਰ ਮਾਰਦਾ ਹੈ ਆਪਣੇ ਮਾਲਕ ਵਾਹਿਗੁਰੂ ਜੀ ਨੂੰ ਦੇਖਣ ਵਾਸਤੇ, ਕਿਤੇ ਚੱਲ ਕੇ ਕਦਮਾਂ ਨਾਲ ਜਾਂਦਾ ਹੈ। ਚਿੱਤ ਵਿੱਚ ਉਡੀਕ ਆਪਣੇ ਵਾਹਿਗੁਰੂ ਜੀ ਦੀ ਹੈ। ਹਰ ਵਕਤ ਸੰਸਾਰ ਵਿੱਚ ਰਹਿੰਦਾ ਨਿਰੰਕਾਰ ਨੂੰ ਪੁਕਾਰਦਾ ਹੈ ਔਰ ਉਸ ਸਿੱਖ ਤੇ ਸਤਿਗੁਰੂ ਵਾਲੇ ਧਰਮ ਦੀ ਪਾਲਣਾ ਕਰਦਾ ਹੈ। ਉਸ ਮਾਲਕ ਤੋਂ ਬਗੈਰ ਉਹਦੀ ਕੋਈ ਚਿਤਵਨੀ ਨਹੀਂ। ਉਹ ਮਾਲਕ ਨੂੰ ਚਿ- ਚਿਤਵਦਾ ਹੈ। ਕਿਸ ਤਰ੍ਹਾਂ ਮਾਲਕ ਨੂੰ ਪੁਕਾਰਦਾ ਹੈ? ਜਿਵੇਂ ਸਵਾਂਤੀ ਬੂੰਦ ਦੇ ਲਈ ਬਬੀਹਾ ਪਿਰੂ ਪਿਰੂ ਕਰਦਾ ਹੈ, ਜਿਵੇਂ ਪਤੀ ਮਲਾਪ ਦੇ ਲਈ ਉਹ ਸੁਹਾਗਵਤੀ ਬੀਬੀ ਆਪਣੇ ਮਾਲਕ ਨੂੰ ਚਿਤਵਦੀ ਹੈ। ਗੁਰਸਿੱਖ ਪਿਆਰਾ ਵਾਹਿਗੁਰੂ ਨੂੰ ਚਿਤਵਦਾ ਹੈ, ਮਹਾਰਾਜ ਕਦ ਦੀਦਾਰ ਹੋਵਣਗੇ, ਜਨਮਾਂ ਜਨਮਾਂਤਰਾਂ ਦੀ ਪਿਆਸ ਮਿਟ ਜਾਵੇਗੀ। ਦਰਸ਼ਨ ਪਿਆਸੀ ਦਿਨ ਸੋ ਰਾਤ, ਚਿਤਵਉ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਮਹਾਰਾਜ ਭਰਮ ਭੇਦ ਦੇ ਦਰਵਾਜ਼ਿਆਂ ਨੂੰ ਖੋਲੋ ਤੇ ਆਪ ਦੀਦਾਰ ਦਿਓ, ਤੁਹਾਡਾ ਦੀਦਾਰ ਹੋ ਜਾਵੇ। ਨਹੀਂ ਤਾਂ ਮੇਰਾ ਵਿਛੋੜੇ ਵਿੱਚ ਮਰਨ ਹੁੰਦਾ ਜਾਂਦਾ ਹੈ। ਜੇ ਜੀਵਨ ਹੈ ਉਹ ਤੇਰੇ ਦੀਦਾਰ ਕਰਕੇ ਆ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਆਖਾ ਜੀਵਾ ਵਿਸਰੈ ਮਰ ਜਾਓ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਕਰੋ ਬੇਨੰਤੀ ਸੁਣੋ ਮੇਰੇ ਮੀਤਾ। ਇਹ ਬੇਨੰਤੀ ਸੁਣ ਪ੍ਰਭ ਮੇਰੇ। ਤੇ ਪ੍ਰਭੂ ਜੀ ਕਹਿੰਦੇ ਆ, ਦੱਸ ਬਈ ਕੀ ਚਾਹਣਾ ਹੈ? ਦੇਹੋ ਦਰਸ਼ਨ ਨਾਮ ਕਰ ਆਪਣੇ ਚਿਹਰੇ, ਦੀਦਾਰ ਦਿਓ। ਤੇ ਫਿਰ ਉਹ ਜਦੋਂ ਕਿਰਪਾ ਕਰਦਾ, ਫਿਰ ਖੋਲ ਕਿਵਾਰ, ਜਿਹੜੇ ਦਰਵਾਜ਼ੇ ਬੰਦ ਨੇ ਉਹਨਾਂ ਨੂੰ ਖੋਲ ਕੇ ਔਰ ਦਿਖਾਲੇ ਦਰਸ਼ਨ ਬਖਸ਼ਦਾ ਆਪਣਾ ਨੂਰੀ ਇਲਾਹੀ ਦਰਗਾਹੀ ਦੀਦਾਰ। ਤੇ ਜਦੋਂ ਦਰਸ਼ਨ ਉਹਦਾ ਅੰਤਰਾਤਮੇ ਹੋ ਜਾਂਦਾ ਹੈ, ਫਿਰ ਕੀ ਹੁੰਦਾ ਹੈ? ਪੁਨਰਪ ਜਨਮ ਨਾਹੀ, ਪਰਤ ਪਰਤ ਕੇ ਆਉਣਾ ਜਾਣਾ ਖਤਮ ਹੋ ਜਾਂਦਾ ਹੈ। ਜੰਮਨ ਮਰਨਾ ਮਿਟ ਗਿਆ, ਕਾਲੇ ਕਾ ਕੇਸ਼ ਨਾ ਬੁਸਾਏ।
ਜਨਮ ਮਰਨ ਕਟਿਆ ਜਾਂਦਾ ਹੈ ਜਦੋਂ ਦਾ ਦੀਦਾਰ ਹੁੰਦਾ ਹੈ। ਉਸੇ ਨੂੰ ਮਹਾਰਾਜ ਕਹਿੰਦੇ ਨੇ ਪਿਆਸ ਏ ਪਰਮਾਤਮਾ ਨੂੰ ਮਿਲਣ ਦੀ ਆਸ ਉਡੀਕ ਆ ਤਾਂ ਤੇਰੀ ਹੈ। ਕਹਿ ਰਵਿਦਾਸ ਆਸ ਲਗ ਜੀਵੋ ਚਿਰ ਭਇਓ ਦਰਸ਼ਨ ਦੇਖੇ। ਚਿਰ ਹੋ ਗਿਆ, ਸਮਾਂ ਹੋ ਗਿਆ ਲੰਬਾ, ਤੇਰੇ ਦੀਦਾਰ ਕੀਤਿਆਂ ਹੁਣ ਦਰਸ਼ਨ ਹੋਇਆ, ਹੁਣ ਦੀਦਾਰ ਤੇਰਾ ਹੋਇਆ ਹੈ। ਕਿਰਪਾ ਕਰ ਸਾਨੂੰ ਹੁਣ ਵਿਛੋੜ ਨਾ। ਤੇ ਗੁਰੂ ਅਰਜਨ ਸਾਹਿਬ ਮਹਾਰਾਜ ਵੀ ਬਚਨ ਕਰਦੇ ਆ, ਮਨ ਲੋਚੈ ਗੁਰ ਦਰਸ਼ਨ ਦੇਖਣ ਤਾਈ, ਮੇਰਾ ਮਨ ਲੋਚੈ ਗੁਰ ਦਰਸ਼ਨ ਕੈ ਤਾਈ, ਬਿਲਪ ਕਰੋ ਚਾਤ੍ਰਿਕ ਕੀ ਨਿਆਈ। ਬਬੀਹੇ ਦੀ ਤਰ੍ਹਾਂ ਬਿਰਲਾਪ ਏ, ਵਿਲਕਦਾ ਹੈ ਮਨ ਤੇ ਲੋਚਦਾ ਹੈ ਤੇਰੇ ਦਰਸ਼ਨਾਂ ਦੀ ਥਾਈਂ। ਦਰਸ਼ਨ ਹੋ ਜਾਣ, ਉਹ ਤੇਰੇ ਦੀਦਾਰ ਰੂਪੀ ਜਲ, ਨਾਮ ਰੂਪੀ ਜਲ ਮਿਲੇ ਤੇ ਅੰਦਰ ਪਿਆ ਹੋਇਆ ਸੋਕਾ, ਲੱਗੀ ਹੋਈ ਔੜ ਜਨਮਾਂ ਜਨਮਾਂਤਰਾਂ ਦੀ, ਔਰ ਉਹ ਖਤਮ ਹੋ ਜਾਵੇ, ਹਿਰਦਾ ਪਾਵਨ ਹੋ ਜਾਵੇ। ਤੂੰ ਪ੍ਰਤਪਾਲ ਹੈ, ਸਾਰਿਆਂ ਦੇ ਤਾਈਂ ਪਾਲਦਾ। ਐਸਾ ਗੁਰੂ, ਐਸਾ ਦਾਤਾ। ਸੰਖੇਪ ਕਰਾਂ, ਭਾਈ ਸਾਹਿਬ ਕਹਿੰਦੇ ਜੈਸੇ ਦੀਪ ਦੀਪਤ ਪਤੰਗ ਪੇਖ ਜਵਾਰਾ ਜਰੈ। ਕਹਿੰਦੇ ਦੀਵਾ ਜਗਦਾ ਦੇਖਿਆ ਤੇ ਪਤੰਗੇ ਦੀ ਦੂਰੋਂ ਨਜ਼ਰ ਪੈ ਗਈ ਬਈ ਇਸ ਪਾਸੇ ਦੂਰੋਂ ਦਿਖਾਈ ਦਿੰਦਾ ਹੈ ਦੀਵਾ ਜਲ ਰਿਹਾ ਹੈ, ਚਾਨਣਾ ਹੋ ਰਿਹਾ ਹੈ। ਉਹ ਬੜੀ ਦੂਰੋਂ ਚੱਲਦਾ ਹੋਇਆ ਦੀਵੇ ਦੇ ਕੋਲ ਪਹੁੰਚਿਆ ਪਤੰਗਾ ਭੰਮਟ, ਤੇ ਆ ਕਰਕੇ ਉਹ ਭੰਮਟ ਦੀਵੇ ਦੇ ਕੋਲ ਗਿਆ ਹੈ, ਲਾਟ ਨੂੰ ਛੂਹਣ ਲੱਗਾ ਤੇ ਉਹ ਆਪਾ ਬਚਾਉਣ ਵਾਸਤੇ ਨਹੀਂ ਇੰਨਾ ਸਫ਼ਰ ਤੈਅ ਕਰਕੇ ਆਇਆ। ਉਹ ਦੀਵੇ ਕੋਲ ਇਹ ਨਹੀਂ ਕਹਿਣ ਆਇਆ ਕਿ ਇਹ ਦੀਵਾ, ਹੇ ਲਾਟ, ਹੇ ਪ੍ਰਕਾਸ਼, ਮੈਂ ਕਦੇ ਮਰਾਂ ਹੀ ਨਾ। ਹੇ ਲਾਟ, ਹੇ ਪ੍ਰਕਾਸ਼, ਮੈਨੂੰ ਬੜੇ ਬੜੇ ਫੁੱਲ ਮਿਲਣ, ਬੜੀਆਂ ਲਾਟਾਂ ਮਿਲਣ, ਹੋਰ ਕਈ ਦੀਵੇ ਮਿਲ ਜਾਣ। ਇਹ ਨਹੀਂ ਅਰਦਾਸ ਕਰਨ ਆਇਆ। ਉਹ ਇਹ ਕਰਨ ਆਇਆ ਹੈ ਕਿ ਮੈਂ ਆਪਣੀ ਭੰਮਟ ਵਾਲੀ ਉਪਾਧੀ ਆਪਣੇ ਪਿਆਰੇ ਤੋਂ ਵਾਰ ਦੇਣਾ ਹੈ। ਵਾਰਨੇ ਬਲਿਹਾਰਨੇ ਲੱਖ ਬਰੀਆ ਨਾਮ ਹੋ ਸਾਹਿਬ ਕੋ। ਉਹ ਮਾਲਕ ਦਾ ਨਾਮ ਹੈ। ਤੇ ਅਸੀਂ ਕਹਿ ਦਿੰਦੇ ਆ ਕਿ ਮੈਂ ਵਾਰਨੇ ਬਲਿਹਾਰਨੇ, ਪੜ੍ਹ ਵੀ ਲੈਂਦੇ, ਮੰਮੀ ਤੁਸੀਂ ਵੀ ਸੁਣਦੇ ਪੜ੍ਹਦੇ ਹੋ, ਕਹਿ ਦੇਣਾ। ਤੇ ਔਰ ਇਹ ਵੀ ਸ਼ਬਦ ਵਰਤਦੇ ਨੇ, ਤਨ ਮਨ ਧਨ ਅਰਪਿਤ ਕਰਦੇ। ਹੁਣ ਇਹ ਸਮਝਣ ਵਾਲੀ ਗੱਲ ਤਾਂ ਇਹ ਆ ਕਿ ਕੀ ਕੀਤਾ ਅਸੀਂ, ਕੀ ਵਾਰਨੇ ਬਲਿਹਾਰਨੇ ਗਏ, ਕਿ ਭੰਮਟ ਜਿਹੜੀ ਅਧੋਗਤੀ ਜੂਨੀ ਆ ਉਹ ਆਪਣੇ ਪਿਆਰੇ ਕੋਲ ਇਸ ਲਈ ਆਇਆ ਹੈ, ਨਾ ਆਪਣੀ ਔਲਾਦ ਲਈ, ਨਾ ਘਰ ਲਈ, ਨਾ ਘਾਟ ਲਈ, ਨਾ ਪੰਜੀ ਤੀਹ ਦੀਵਿਆਂ ਦੀ ਲਾਟ ਲਈ। ਉਹ ਭੰਮਟ ਇਸ ਲਈ ਆਇਆ ਆਪਾ ਮਟਾਉਣ ਲਈ, ਉਹਦੇ ਤੋਂ ਆਪਾ ਨਿਸ਼ਾਵਰ ਕਰਨ ਲਈ। ਗੁਸਤਾਖੀ ਮਾਫ। ਕੋਈ ਵਿਰਲਾ ਸਿੱਖ ਆ, ਕੋਈ ਵਿਰਲਾ ਜਿਹੜਾ ਇਸ ਲਈ ਆਵੇ ਕਿ ਮੈਂ ਗੁਰੂ ਤੋਂ ਆਪਾ ਵਾਰਨਾ ਹੈ, ਮੈਂ ਮਹਾਰਾਜ ਆਪਣੀ ਹੋਂਦ ਮਟਾਉਣੀ ਹੈ, ਤੇਰੇ ਤੋਂ ਕੁਰਬਾਨ ਕਰਨਾ ਹੈ, ਤੇਰਾ ਰੂਪ ਹੋਣਾ ਹੈ। ਜਿੰਨਾ ਚਿਰ ਆਪਣੀ ਹੋਂਦ ਹਸਤੀ ਹੈ ਮਾਲਕ ਨਾਲ ਨਹੀਂ ਮਿਲਿਆ ਜਾਣਾ, ਉਹਦਾ ਰੂਪ ਨਹੀਂ ਹੋਇਆ ਜਾਣਾ। ਮਹਾਰਾਜ ਵੀ ਬਾਣੀ ਅੰਦਰ ਬਚਨ ਕਰਦੇ ਨੇ, ਆਪ ਗਵਾਈਏ ਤਾਂ ਸਹੁ ਪਾਈਏ ਔਰ ਕੈਸੀ ਚਤੁਰਾਈ। ਆਪਣੇ ਆਪ ਨੂੰ ਗਵਾ ਮਟਾ ਹਸਤੀ ਹੋਂਦ ਨੂੰ ਤੇ ਰੱਬ ਨੂੰ ਪਾਲਾ। ਰੱਬ ਜੇ ਅਜੇ ਤੱਕ ਸਾਨੂੰ ਨਹੀਂ ਮਿਲਿਆ, ਪਰਮਾਤਮਾ ਦਾ ਦੀਦਾਰ ਨਹੀਂ ਹੋਇਆ, ਸਾਡੀ ਹਸਤੀ ਹੋਂਦ ਜਿਹੜੀ ਹੈ, ਜਦੋਂ ਇੱਕ ਬੂੰਦ ਇੱਕ ਕਤਰਾ ਸਮੁੰਦਰ ਵਿੱਚ ਮਿਲ ਗਿਆ ਹੈ ਤੇ ਮੈਨੂੰ ਦੱਸੋ ਉਹਦੀ ਬੂੰਦ ਵਾਲੀ ਹੋਂਦ ਰਹਿ ਗਈ ਹੈ? ਬਈ ਆਹ ਬੂੰਦ ਆ ਪਾਣੀ ਵਿੱਚ ਤੁਰੀ ਫਿਰਦੀ ਏ, ਉਹਦਾ ਤਾਂ ਵੱਖਰਾ ਪਾਣੀ ਕੋਈ ਨਾ ਰਹਿ ਗਿਆ, ਉਹ ਤਾਂ ਰੱਬ ਹੋ ਗਿਆ, ਉਹ ਸਮੁੰਦਰ ਹੋ ਗਿਆ, ਉਹਦੇ ਵਿੱਚ ਮਿਲ ਗਿਆ। ਜਦੋਂ ਕਤਰਾ ਬੂੰਦ ਸਮੁੰਦਰ ਵਿੱਚ ਸਮਾ ਜਾਂਦੀ ਏ ਤੇ ਉਦੋਂ ਲੋਕ ਕਹਿੰਦੇ ਬੂੰਦ ਨਹੀਂ, ਬੂੰਦ ਦਿਖਾਈ ਨਹੀਂ ਦਿੰਦੀ, ਸਮੁੰਦਰ ਹੀ ਦਿਸਦਾ ਹੈ। ਬੂੰਦ ਦੀ ਨੁਮਾ ਜੀਵਾਤਮਾ ਜੀਵ ਤਵ ਸਿਮਰਨ ਕਰਦਿਆਂ, ਸੇਵਾ ਕਰਦਿਆਂ, ਆਪਣੇ ਖਿਆਲ, ਆਪਣੇ ਵਿਚਾਰ, ਆਪਣੇ ਫੁਰਨੇ, ਆਪਣੀ ਹਸਤੀ ਹੋਂਦ ਨੂੰ ਮਿਟਾਉਂਦਿਆਂ ਜਿੱਦਣ ਬ੍ਰਹਮ ਦੇ ਵਿੱਚ ਲੀਨਤਾ ਹਾਸਲ ਹੋ ਜਾਂਦੀ ਹੈ ਤੇ ਬ੍ਰਹਮ ਜੀਵ ਵਿੱਚ ਪ੍ਰਗਟ ਹੋ ਜਾਂਦਾ ਹੈ, ਲੋਕ ਇਹ ਨਹੀਂ ਕਹਿੰਦੇ ਫਲਾਨਾ ਸਿਉ, ਕਹਿੰਦੇ ਰੱਬ ਆ, ਰੱਬ ਏ, ਵਾਹਿਗੁਰੂ ਏ, ਇਹ ਤਾਂ ਜਮਾਂ ਤੁਰਿਆ ਫਿਰਦਾ ਰੱਬ ਏ। ਉਦੋਂ ਉਹਦਾ ਨਾਂ ਖਤਮ ਹੋ ਜਾਂਦਾ, ਉਹਦਾ ਚੱਲਣ ਲੱਗ ਜਾਂਦਾ ਹੈ। ਉਹਦਾ ਵਿਦਵਾਨ ਇਹ ਬਚਨ ਕਰਦੇ ਨੇ, ਕਹਿੰਦੇ ਖੁਦੀ ਕੋ ਮਿਟਾ ਦੇ, ਆਪਣੇ ਆਪ ਨੂੰ ਖੁਦੀ ਕੋ ਮਿਟਾ ਦੇ, ਚਾਹਤਾ ਹੈ ਜੇ ਕਿਛ ਮਰਤਬਾ। ਜੇ ਕੁਝ ਮਰਾਤਬਾ ਚਾਹਣਾ ਹੈ ਨਾ ਸੰਸਾਰ ਵਿੱਚ, ਤੇ ਆਪਣੇ ਆਪ ਨੂੰ ਮਿਟਾ, ਆਪਣੇ ਆਪ ਨੂੰ। ਜੇ ਆਪਣਾ ਇਤਿਹਾਸ ਬਣਾਉਣਾ ਚਾਹਣਾ ਹੈ ਨਾ, ਦੀਵੇ ਤੇ ਭੰਮਟ ਦੀ ਕਹਾਣੀ ਕਵੀਆਂ ਨੇ ਕਲਮ ਦੁਆਰਾ ਤਾਂ ਉਕਰੀ, ਉਹਨਾਂ ਆਪਾ ਮਿਟਾ ਦਿੱਤਾ, ਉਹਨੇ ਉਹ ਆਪਣੇ ਪਿਆਰੇ ਤੋਂ ਆਪਾ ਵਾਰ ਦਿੱਤਾ ਹੈ। ਜੇ ਸਾਡੀ ਕਹਾਣੀ ਨਹੀਂ ਬਣੀ, ਸਾਡੇ ਨਗਮੇ ਨਹੀਂ ਲਿਖੇ ਗਏ, ਅਜੇ ਅਸੀਂ ਆਪਣੀ ਹੋਂਦ ਵਿੱਚ ਆਪਾ ਮਿਟਾਇਆ ਨਹੀਂ, ਮਾਲਕ ਨੂੰ ਪਾਇਆ ਨਹੀਂ। ਜਿੱਦਣ ਮਾਲਕ ਨੂੰ ਪਾ ਲਿਆ, ਆਪਾ ਮਿਟਾ ਲਿਆ, ਉਦਣ ਕਵੀਆਂ ਦੀਆਂ ਕਲਮਾਂ ਨਗਮੇ ਗਾਉਣ ਲੱਗ ਪੈਣਗੀਆਂ। ਉਦਣ ਰੱਬ ਦੇ ਨਾਮ ਨਾਲ ਜਾਣੇ ਜਾਣ ਲੱਗ ਪਵਾਂਗੇ, ਉਦਣ ਗੁਰੂ ਦੇ ਨਾਮ ਨਾਲ ਸਿੱਖ ਜਾਣਿਆ ਜਾਣ ਲੱਗੇਗਾ। ਅਜੇ ਹਸਤੀ ਨਹੀਂ ਮਿਟਾਈ। ਔਰ ਖੁਦ ਕੋ ਮਿਟਾ ਦੇ, ਚਾਹਤਾ ਹੈ ਜੇ ਕਿਛ ਮਰਤਬਾ।